ਚਲੋ ਹੁਣ ਸਟਾਰਟ ਕਰੋ ਗੱਡੀ ਫਿਰ। ਹੂੰ ਠੀਕ ਆ। ਹੂੰ ਓਕੇ, ਚਲੋ ਸਪੀਡ ਵਧਾ ਕੇ ਦੂਜਾ ਗੇਅਰ ਪਾ ਲਿਓ, ਠੀਕ ਆ, ਬੈਲੈਂਸ ਜਿਹਾ ਬਣਾ ਕੇ। ਹੂੰ ਓਕੇ ਆ, ਠੀਕ ਆ, ਛੱਡੋ ਕਲੱਚ। ਹੁਣ ਸਾਈਕਲ ਨੂੰ ਓਵਰਟੇਕ ਕਰਨਾ, ਸ਼ੀਸ਼ਾ ਦੇਖ ਕੇ, ਮੂਹਰੇ ਦੇਖ ਕੇ, ਹੌਰਨ ਦੇ ਕੇ ਫਿਰ ਓਵਰਟੇਕ ਕਰਨਾ। ਹੌਰਨ, ਫਾਸਲਾ ਬਣਾ ਕੇ ਰੱਖਣਾ। ਅੱਛਾ ਬਸ ਠੀਕ ਹੈ। ਬਸ ਵੀਹ ਦੀ ਸਪੀਡ ਰਵੇ ਹੁਣ ਆਪਣੀ। ਇੱਥੇ ਹੁਣ ਫੇਰ ਆਪਾਂ ਰੋਕ ਕੇ ਸਟਾਪ ਕਰੋ ਇੱਥੇ ਤੇ ਰੋਕ ਕੇ ਚਲਾਉਂਦੇ ਆ ਗੱਡੀ ਫੇਰ। ਦੇਖੋ, ਸਟਾਪ ਕਰੋ, ਠੀਕ ਆ। ਚਲੋ ਸਟਾਰਟਿੰਗ ਕਰਨੀ ਹੈ, ਚਲੋ ਕਰੋ ਫਿਰ ਸਟਾਰਟ। ਹਾਂ ਓਕੇ ਆ, ਚਲੋ ਤੋਰੋ ਗੱਡੀ ਫਿਰ ਦੇਖ ਕੇ। ਚਲੋ ਹੌਲੀ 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 ਹੌਲੀ, ਚਲੋ ਚਲੋ ਸਪੀਡ ਵਧਾ ਕੇ ਨਾਲੇ ਫਿਰ ਦੂਜਾ ਗੇਅਰ। ਰੇਸ ਨਹੀਂ ਦੱਬਣੀ, ਕਲੱਚ ਛੱਡੋ, ਚਲੋ ਸਪੀਡ ਦੱਬੋ। ਕਲੱਚ ਦਬਾ ਕੇ ਨਹੀਂ ਆਪਾਂ ਰੇਸ ਦੱਬਣੀ ਆ, ਕਲੱਚ ਛੱਡ ਕੇ ਫੇਰ ਰੇਸ ਦੱਬਣੀ ਆ, ਕਿਉਂਕਿ ਆਵਾਜ਼ ਆਉਂਦੀ ਹੈ ਫਿਰ ਸਪੀਡ ਦੀ ਇਕੱਲੀ। ਚਲੋ ਹੌਰਨ ਦੱਬ ਲਓ, ਪਿੱਛੇ ਦੇਖ ਕੇ ਹੌਲੀ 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 ਅੱਗੇ। ਉਹ ਵੀ ਉੱਦੇ ਬੈਕ ਕਰੀ ਜਾਂਦਾ ਗੱਡੀ। ਉਹ ਸਾਈਕਲ ਵਾਲੇ ਦੇ ਵਿੱਚੇ ਵੱਜਣੀ ਸੀ ਗੱਡੀ, ਉਹ ਰੋਕਦਾ ਵੀ ਨਹੀਂ ਸੀਗਾ। ਚਲੋ ਚਲੋ, ਪਿੱਛੇ ਗੱਡੀਆਂ ਬਹੁਤ। ਹੋ ਗਿਆ ਖਾਲੀ, ਕਰਦੇ ਨੂੰ ਓਵਰਟੇਕ। ਐਨ ਗੱਡੀ ਸਿੱਧੀ ਰੱਖਣੀ, ਐਨ ਸਿੱਧੀ।
ਹੂੰ, ਸਹੀ ਹੈ। ਇਹ ਪੁਲੀ ਦੇ ਵੀ ਹੌਰਨ ਹੌਰਨ ਦੱਬੋ। ਚਲੋ।
ਹੈਗਾ।